ਸੋਈ ਸਿੱਖ ਮੇਰਾ, ਸੋਈ ਸਿੱਖ ਮੇਰਾ, ਰੈਣੀ ਰਹੈ ਸੋਈ ਸਿੱਖ ਮੇਰਾ। ਓ ਠਾਕੁਰ ਮੈਂ ਉਸ ਕਾ ਚੇਲਾ, ਓ ਠਾਕੁਰ ਮੈਂ ਉਸ ਕਾ ਚੇਲਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਰਹਿਣੀ ਰਹੈ ਸੋਈ ਸਿੱਖ ਮੇਰਾ। ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਤ ਬਿਨਾ ਨੈ ਸਿੱਖ ਕਹਾਵੈ, ਰਹਿਤ ਬਿਨਾ ਨੈ ਸਿੱਖ ਕਹਾਵੈ।
ਪ੍ਰਧਾਨ ਜੀ, ਅੱਜ ਵਿਸਾਖੀ ਮਨਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਪੰਥ ਦੇ ਸਾਜਨਾ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਦੇ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਤੇ ਅੱਜ ਬਹੁਤ ਹੀ ਧੂਮ-ਧਾਮ ਨਾਲ ਬ- ਗੁਰਦੁਆਰਾ ਬਾਉਲੀ ਸਾਹਿਬ ਵਿੱਚ ਮਨਾਈ ਜਾ ਰਹੀ। ਅੱਜ ਸੰਗਤ ਨੇ ਜਿੱਦਾਂ ਮੇਲੇ ਦਾ ਮੇਲੇ ਵਾਂਗੂ ਅਖਤਿਆਰ ਕੀਤਾ ਗਿਆ, ਸਵੇਰ ਦਾ ਬਹੁਤ ਵਧੀਆ ਰੌਣਕ ਲੱਗੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਸ- ਸਦਾ ਇਦਾਂ ਹੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਸ ਇਹੀ ਕਹਿੰਦੇ ਵੀ ਸੰਗਤ ਨੂੰ ਇਦਾਂ ਵੱਧ ਚੜ੍ਹ ਕੇ ਸਭ, ਬਾਕੀ ਜਿੱਥੇ ਕੋਈ ਲੋੜਵੰਦ, ਮਤਲਬ ਜਿਵੇਂ ਭਾਜੀ ਦੱਸਦੇ ਵੀ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਗੁਰਦੁਆਰਾ ਅ, ਆਪਣੇ ਅ, ਸਕੂਲ, ਸਰਕਾਰੀ ਸਕੂਲ ਵਿੱਚ, ਇਹਨਾਂ ਸਾਰੀਆਂ ਸੁਸਾਇਟੀਆਂ ਇਹਨਾਂ ਦਾ ਸਾਥ ਦੇਣ। ਬਾਕੀ ਅਸੀਂ ਸਾਡੀ ਸਾਡੀ ਸੁਸਾਇਟੀ ਜਿਹੜੀ ਬਾਬਾ ਮੱਖਣ ਸ਼ਾਹ ਲੁਬਾਣਾ, ਜਦੋਂ ਕਹਿਣਗੇ ਅਸੀਂ ਉਦੋਂ ਪਹਿਲਾਂ ਜੋ ਵੀ ਸਾਨੂੰ ਹੁਕਮ ਕਰਨਗੇ ਅਸੀਂ ਉਹ, ਅ, ਕੰਮ ਮਤਲਬ ਕਰਾਂਗੇ ਪੂਰਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਸਾਰੀ ਸੰਗਤ ਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਤੇ ਖਾਲਸਾ ਅ, ਸਾਜਨਾ ਦਿਵਸ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਮੇਰੇ ਵੱਲੋਂ ਸਾਰੀ ਸੰਗਤ ਨੂੰ ਇੱਕ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੇ ਬੱਚੇ ਸਕੂਲ ਦੇ ਵਿੱਚ ਪ੍ਰੈਕਟਿਸ ਕਰਦੇ ਨੇ, ਅੱਵਲ ਤੇ ਉਹਨਾਂ ਨੂੰ ਉਹਨਾਂ ਦੇ ਮਾਪਿਓ ਜਿਹੜੇ ਹੈਗੇ ਨੇ, ਉਹਨਾਂ ਨੂੰ ਚਾਹੀਦਾ ਵੀ ਆਂਢ ਗੁਆਂਢ ਦੇ ਬੱਚਿਆਂ ਨੂੰ ਵੀ ਉੱਥੇ ਉਤਸ਼ਾਹਤ ਕਰਨ ਕਿ ਬੱਚੇ ਜਾਣ ਕਰਨ, ਚੰਗੇ ਪਾਸੇ ਲੱਗਣ ਬੱਚੇ, ਮਾੜੇ ਕੰਮਾਂ ਤੋਂ ਬਚ ਜਾਣ, ਨਸ਼ਿਆਂ ਤੋਂ ਬਚ ਜਾਣ, ਆਹ ਫੋਨਾਂ ਦੀਆਂ ਗੇਮਾਂ ਤੋਂ ਬਚ ਜਾਣ। ਬਾਕੀ ਭਾਜੀ ਹੋਣਾਂ ਨੇ ਜਿਹੜਾ ਅੱਜ ਕ- ਕਿਹਾ ਵੀ ਆਪਾਂ ਸੁਸਾਇਟੀ ਵੱਲੋਂ, ਬਾਬਾ ਮੱਖਣ ਸਾਹਿਬ ਲੁਬਾਣਾ ਸੁਸਾਇਟੀ ਵੱਲੋਂ ਬੱਚਿਆਂ ਨੂੰ ਇੱਕ ਦਿਨ ਦੀ ਡਾਈਟ ਮਹੀਨੇ ਬਾਅਦ ਮਹੀਨੇ ਬਾਅਦ ਪ੍ਰੋਵਾਈਡ ਕਰਿਆ ਕਰਨਗੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਰੀਆਂ ਸੁਸਾਇਟੀਆਂ ਨੂੰ ਚਾਹੀਦਾ ਕਿ ਇਹ ਬੱਚੇ ਜਿਹੜੇ ਨੇ, ਇਹ ਸਾਰੇ ਤੁਹਾਡੇ ਹੀ ਨੇ, ਸਾਰਿਆਂ ਦੇ ਰਲਵੇਂ ਬੱਚੇ ਨੇ ਸਾਰੇ। ਇਹਨਾਂ ਨੂੰ ਬੱਚਿਆਂ ਦਾ ਸਹਿਯੋਗ ਦਿਓ ਤੇ ਬੱਚੇ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੋੜੋ, ਗੁਰੂ ਘਰ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।